ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। BC taxi driver Uber ਦੇ ਸੂਬੇ ਭਰ ਦੇ ਵਿੱਚ ਵਿਸਥਾਰ ਤੋਂ ਹੋਏ ਨਾਖੁਸ਼, ਛੋਟੇ ਖੇਤਰੀ ਭਾਈਚਾਰਿਆਂ ਦੇ ਵਿੱਚ ਵੀ ਪਹੁੰਚੇਗੀ Uber. Canada post union OT ਪਾਬੰਦੀ ਜਾਰੀ ਰਹਿਣ ਕਾਰਨ ਸੌਦੇਬਾਜ਼ੀ ਦੀ ਟੇਬਲ ਤੇ ਵਾਪਸ ਆਉਣ ਦੇ ਲਈ ਤਿਆਰ, ਕਾਰਪੋਰੇਸ਼ਨ ਨੇ ਗੱਲਬਾਤ ਜਾਰੀ ਰੱਖਣ ਦਾ ਰੱਖਿਆ ਪ੍ਰਸਤਾਵ। BC real estate association ਨੇ ਸੂਬੇ ਨੂੰ ਸ਼ਾਰਟ ਟਰਮ ਰੈਂਟਲ ਨਿਯਮਾਂ ਤੇ ਮੁੜ ਵਿਚਾਰ ਕਰਨ ਦੀ ਕੀਤੀ ਅਪੀਲ। ਅਮਰੀਕਾ ਜਾਣ ਦੀ ਥਾਂ BC ਦੇ ਆਸੇ-ਪਾਸੇ ਘੁੰਮਣ ਵਾਲਿਆਂ ਦੀ ਵਧੀ ਗਿਣਤੀ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। BC ਦੇ ਵਿੱਚ ਪਹਿਲੇ ਰਾਈਡ ਹੇਲਿੰਗ ਲਾਇਸੈਂਸ ਨੂੰ ਮਨਜ਼ੂਰੀ ਮਿਲਣ ਤੋਂ 5 ਸਾਲਾਂ ਤੋਂ ਵੱਧ ਸਮੇਂ ਦੇ ਬਾਅਦ ਜਿਹੜੀ ਹੈ ਉਹ ਉਬਰ ਦਾ ਕਹਿਣਾ ਹੈ ਕਿ ਉਹ ਬੁੱਧਵਾਰ ਨੂੰ ਸੂਬੇ ਭਰ ਦੇ ਵਿੱਚ ਆਪਣੀ ਸਰਵਿਸ ਨੂੰ ਵਧਾ ਰਿਹਾ ਹੈ, ਪਰ ਇਹ ਹਰ ਕਿਸੇ ਨੂੰ ਜਿਹੜਾ ਹੈ ਉਹ ਪਸੰਦ ਨਹੀਂ ਆ ਰਿਹਾ, ਯਾਨੀ ਕਿ ਜਿਹੜੀ ਦੂਜੀਆਂ ਕੰਪਨੀਆਂ ਨੇ ਉਹ ਇਸ ਨੂੰ ਪਸੰਦ ਨਹੀਂ ਕਰ ਰਹੀਆਂ। BC taxi association ਦੇ ਪ੍ਰਧਾਨ ਮੋਹਨ ਕੰਗ ਨੇ ਕਿਹਾ ਹੈ ਕਿ ਇਹ ਉਹਨਾਂ ਦੇ ਡਰਾਈਵਰਾਂ ਦੇ ਲਈ ਚੰਗੀ ਖਬਰ ਨਹੀਂ ਹੈ। ਕੰਗ ਅੱਗੇ ਕਹਿੰਦੇ ਨੇ ਕਿ ਜੇ ਹਾਲਾਤ ਨੂੰ ਦੇਖਿਆ ਜਾਵੇ, ਯਾਨੀ ਅਸਥਿਰ ਆਰਥਿਕਤਾ ਨੂੰ ਜੇ ਦੇਖਿਆ ਜਾਵੇ ਤੇ ਰਹਿਣ ਸਹਿਣ ਦੀ ਉੱਚ ਕੀਮਤ ਦੇ ਨਾਲ ਇਹ ਉਹਨਾਂ ਦੇ ਜਿਹੜਾ ਹੈ ਉਹ ਹੋਰ ਵੀ ਜ਼ਿਆਦਾ ਸਖਤੀ ਕਰਨ ਵਾਲੀ ਗੱਲ ਹੋ ਗਈ ਹੈ। ਇਹ ਇਸ ਅਰਥ ਦੇ ਵਿੱਚ ਮੰਦਭਾਗਾ ਹੈ ਕਿ ਅਸੀਂ ਕਿੱਥੇ ਹਾਂ ਅੱਜ। ਹਰ ਕੋਈ ਜਿਹੜਾ ਉਹ ਆਰਥਿਕਤਾ ਬਾਰੇ ਚਿੰਤਤ ਹੈ, ਆਰਥਿਕਤਾ ਕਮਜ਼ੋਰ ਹੈ ਤੇ ਇਹ ਅਣਪਛਾਤੀ ਵੀ ਹੈ। ਇੱਕ ਡਰਾਈਵਰ ਨੂੰ ਆਪਣੇ ਪਰਿਵਾਰ ਦੇ ਲਈ ਰੋਜ਼ੀ ਰੋਟੀ ਜਿਹੜੀ ਹੈ ਉਹ ਕਮਾਉਣੀ ਜਿਹੜੀ ਹੈ ਉਹ ਪੈਂਦੀ ਹੈ, ਸੜਕਾਂ ਤੇ ਉਤਰਨਾ ਪੈਂਦਾ ਉਹਨਾਂ ਨੂੰ ਤਾਂ ਕਿ ਉਹ ਆਪਣੇ ਪਰਿਵਾਰ ਲਈ ਕੁਝ ਕਰ ਸਕਣ। ਕੋਈ ਵੀ ਚੀਜ਼ ਅਤੇ ਹਰ ਚੀਜ਼ ਜੋ ਇਸ ਨੂੰ ਜਿਹੜੀ ਹੈ ਹੋਰ ਵੀ ਜ਼ਿਆਦਾ ਸਮਤਲ ਕਰਦੀ ਹੈ, ਉਸ ਨੂੰ ਨੁਕਸਾਨ ਪਹੁੰਚਾਏਗੀ। ਸੋ ਕੰਗ, ਜੋ ਕਿ 4 ਦਹਾਕਿਆਂ ਤੋਂ ਵੱਧ ਸਮੇਂ ਤੋਂ ਟੈਕਸੀ ਦੇ ਵਿੱਚ ਜਿਹੜੇ ਨੇ ਉਦਯੋਗ ਦੇ ਵਿੱਚ ਨੇ, ਤਾਂ ਉਹ ਕਹਿੰਦੇ ਨੇ ਕਿ ਪਿਛਲੇ ਫਾਲ ਦੀਆਂ ਚੋਣਾਂ ਤੋਂ ਪਹਿਲਾਂ ਸੂਬੇ ਨੇ ਜਿਹੜਾ ਹੈ ਉਹ ਕੈਂਬੀਆ ਦੇ ਸੁਰੱਖਿਆ ਦੇ ਵਿੱਚ ਜਿਹੜੀ ਹੈ ਉਹ ਖਾਸ ਤੌਰ ਦੇ ਉੱਤੇ ਸੁਰੱਖਿਆ ਵਿੱਚ ਮਦਦ ਲਈ ਤਿੰਨ ਵਾਅਦੇ ਕੀਤੇ ਸਨ। ਕੰਗ ਦਾ ਕਹਿਣਾ ਹੈ ਕਿ ਕਿਸੇ ਵੀ ਵਾਅਦੇ ਨੂੰ ਪੂਰਾ ਨਹੀਂ ਕੀਤਾ ਗਿਆ। ਫਲੀਟ ਦਾ ਆਕਾਰ ਹੁਣ ਜਿਹੜਾ ਉਹ ਯਾਨੀ ਰਾਈਡ ਹੇਲਿੰਗ ਲੋਅਰ ਮੇਨਲੈਂਡ ਦੇ ਵਿੱਚ ਦੋ ਵਾਹਨ ਰੱਖ ਸਕਦੀ ਹੈ, ਕੱਲ੍ਹ ਉਹ 2000 ਰੱਖ ਸਕਦੇ ਨੇ ਤੇ ਪਰਸੋਂ ਉਹ 20,000 ਜਿਹੜਾ ਉਹ ਰੱਖ ਸਕਦੇ ਨੇ ਤੇ ਅੱਗੇ ਵੱਧ ਵੀ ਸਕਦੇ ਨੇ। ਸੋ ਕੋਈ ਚੈੱਕ ਜਾਂ ਬੈਲੈਂਸ ਜਿਹੜਾ ਉਹ ਇਸ ਤੇ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਬਾਕੀ ਦੇ ਵਿੱਚ ਰਾਸ਼ਟਰੀ ਸੁਰੱਖਿਆ ਕੋਡ ਅਤੇ ਯਾਤਰੀਆਂ ਨੂੰ ਲਿਜਾਣ ਵਾਲੇ ਵਾਹਨਾਂ ਦੇ ਲਈ ਲੀਜ਼ਿੰਗ ਸਿਸਟਮ ਦੇ ਵਿੱਚ ਬਦਲਾਅ ਸ਼ਾਮਿਲ ਹੈ। ਤੇ ਉਹ ਅੱਗੇ ਇਹ ਵੀ ਕਹਿੰਦੇ ਨੇ ਕਿ ਇਸ ਬਾਰੇ ਜਿਹੜੀ ਹੈ ਕਿ ਸੂਬਾਈ ਸਰਕਾਰ ਜਿਹੜੀ ਹੈ ਉਹ ਗੱਲਬਾਤ ਹਮੇਸ਼ਾ ਜਾਰੀ ਰੱਖਦੀ ਹੈ। ਪਰ ਉਹਨਾਂ ਇਹ ਵੀ ਸਮਝਾਇਆ ਕਿ ਟੈਕਸੀ ਉਦਯੋਗ ਜਿਹੜੀ ਹੈ ਉਹ ਬਹੁਤ ਜ਼ਿਆਦਾ ਨਿਯੰਤਰਿਤ ਹੈ। ਜੇਕਰ ਉਹਨਾਂ ਨੂੰ ਦੋ ਵਾਹਨ ਜਾਂ ਫਿਰ 10 ਜਿਹੜੇ ਵਾਹਨ ਨੇ ਉਹ ਰੱਖਣੇ ਪੈਂਦੇ ਨੇ ਤਾਂ ਉਹਨਾਂ ਨੂੰ ਯਾਤਰੀ ਆਵਾਜਾਈ ਬੋਰਡ ਨੂੰ ਜਿਹੜੀ ਹੈ ਉਹ ਜ਼ਰੂਰਤ ਦੇ ਮੁਤਾਬਕ ਜਿਹੜੀ ਹੈ ਉਹ ਜ਼ਰੂਰਤ ਆਪਣੀ ਸਾਬਤ ਕਰਨੀ ਪੈਂਦੀ ਹੈ। ਸੋ ਇਹ ਇਸੇ ਲਈ ਹੈ ਤਾਂ ਇਸ ਨੂੰ ਮਨਜ਼ੂਰੀ ਦਿੰਦੇ ਨੇ ਜਾਂ ਇਨਕਾਰ ਵੀ ਕਰ ਸਕਦੇ ਨੇ। ਸੋ ਕੰਗ ਦਾ ਇਹ ਕਹਿਣਾ ਹੈ ਕਿ ਉਸਦੇ ਡਰਾਈਵਰ ਇੱਕ ਬਰਾਬਰ ਦਾ ਜਿਹੜਾ ਹੈ ਉਹ ਮੈਦਾਨ ਚਾਹੁੰਦੇ ਨੇ ਤੇ ਅਸੀਂ ਦੋਵੇਂ ਇੱਕ ਅਜਿਹਾ ਕੰਮ ਕਰ ਰਹੇ ਹਾਂ। ਮੁਆਵਜ਼ੇ ਦੇ ਲਈ ਜਿਹੜਾ ਹੈ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਯਾਤਰੀਆਂ ਨੂੰ ਅਸੀਂ ਲੈ ਕੇ ਜਾਂਦੇ ਹਾਂ। ਨਾਮ ਵੱਖਰਾ ਹੋ ਸਕਦਾ ਹੈ ਪਰ ਕੰਮ ਬਿਲਕੁਲ ਹੀ ਇੱਕੋ ਜਿਹਾ ਹੈ। ਸੋ ਇਸੇ ਲਈ ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਹੈ। ਉਬਰ ਦੇ ਮਾਮਲੇ ਦੇ ਵਿੱਚ ਡਰਾਈਵਰ ਤੇ ਨਿਰਭਰ ਕਰਦਾ ਹੈ ਕਿ ਉਹ ਯਾਤਰਾ ਨੂੰ ਸਵੀਕਾਰ ਕਰੇ ਜਾਂ ਫਿਰ ਯਾਤਰਾ ਤੋਂ ਇਨਕਾਰ ਕਰੇ। ਟੈਕਸੀ ਡਰਾਈਵਰ ਅਜਿਹਾ ਨਹੀਂ ਜਿਹੜਾ ਉਹ ਕਰ ਸਕਦਾ, ਕਿਉਂਕਿ ਲਾਗੂ ਕਰਨ ਵਾਲੇ ਵਿਭਾਗ ਦੁਆਰਾ ਨਤੀਜੇ ਭੁਗਤਣੇ ਪੈਂਦੇ ਨੇ ਤੇ ਇਸ ਦੌਰਾਨ ਇੱਕ ਖੇਤਰ ਜੋ ਰਾਈਡ ਸ਼ੇਅਰ ਅਤੇ ਟੈਕਸੀ ਸੇਵਾਵਾਂ ਦੇ ਉੱਤੇ ਬਹੁਤ ਜ਼ਿਆਦਾ ਨਿਰਭਰ ਕਰਦਾ ਹੈ, BC ਦੇ ਵਿੱਚ ਵਿਸਥਾਰ ਦਾ ਸਵਾਗਤ ਜਿਹੜਾ ਉਹ ਕਰ ਰਿਹਾ ਹੈ। ਇਸ ਤੋਂ ਇਲਾਵਾ ਬ੍ਰਿਟਿਸ਼ ਕੋਲੰਬੀਆ ਰੈਸਟੋਰੈਂਟ ਅਤੇ ਫੂਡ ਸਰਵਿਸਿਜ਼ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਵੀ ਕਿਹਾ ਹੈ ਕਿ ਉਹਨਾਂ ਦੇ CEO ਨੇ ਕਿਹਾ ਕਿ ਉਬਰ ਦੇ ਰਾਈਡ ਸ਼ੇਅਰ ਨੇ ਸਾਡੇ ਉਦਯੋਗ ਦੇ ਵਿੱਚ ਮਹੱਤਵਪੂਰਨ ਜਿਹੜਾ ਹੈ ਉਹ ਯੋਗਦਾਨ ਪਾਇਆ, ਜਿਸ ਦੇ ਨਾਲ ਬ੍ਰਿਟਿਸ਼ ਕੋਲੰਬੀਆ ਵਾਸੀਆਂ ਨੂੰ ਖਾਣੇ ਦਾ ਜਿਹੜਾ ਹੈ ਉਹ ਆਨੰਦ ਲੈਣ ਜਾਂ ਫਿਰ ਰਾਤ ਨੂੰ ਬਾਹਰ ਜਾਣ ਤੋਂ ਬਾਅਦ ਘਰ ਵਾਪਸ ਜਾਣ ਦਾ ਵਿਕਲਪ ਵੀ ਮਿਲਦਾ ਤੇ ਉਬਰ ਉਹਨਾਂ ਲੋਕਾਂ ਦੇ ਲਈ ਵੀ ਇੱਕ ਗੇਮ ਚੇਂਜਰ ਰਿਹਾ ਹੈ ਜੋ ਹੋਟਲ ਇੰਡਸਟਰੀ ਦੇ ਵਿੱਚ ਦੇਰ ਰਾਤ ਤੱਕ ਕੰਮ ਕਰਦੇ ਨੇ। ਉਹਨਾਂ ਨੂੰ ਆਪਣੀਆਂ ਸ਼ਿਫਟਾਂ ਤੋਂ ਬਾਅਦ ਸੁਰੱਖਿਅਤ ਘਰ ਪਹੁੰਚਣ ਦੇ ਵਿੱਚ ਜਿਹੜੀ ਹੈ ਉਹ ਮਦਦ ਮਿਲਦੀ ਹੈ। ਕੈਨੇਡਾ ਪੋਸਟ ਅਤੇ ਇਸ ਦੇ 55,000 ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਸੌਦੇਬਾਜ਼ੀ ਦੀ ਟੇਬਲ ਤੇ ਵਾਪਸ ਜਾਣ ਦੇ ਲਈ ਤਿਆਰ ਹੈ, ਕਿਉਂਕਿ ਓਵਰਟਾਈਮ ਪਾਬੰਦੀ ਲਾਗੂ ਰਹਿੰਦੀ ਹੈ। Canadian Union of Postal Workers ਦਾ ਕਹਿਣਾ ਹੈ ਕਿ ਕਰਾਊਨ ਕਾਰਪੋਰੇਸ਼ਨ ਨੇ ਗੱਲਬਾਤ ਜਾਰੀ ਰੱਖਣ ਦਾ ਪ੍ਰਸਤਾਵ ਰੱਖਿਆ ਤੇ ਉਹਨਾਂ ਨੇ ਕਿਹਾ ਕਿ ਕੈਨੇਡਾ ਪੋਸਟ ਐਤਵਾਰ ਨੂੰ ਯੂਨੀਅਨ ਦੇ ਦੁਆਰਾ ਪ੍ਰਸਤਾਵਾਂ ਦਾ ਜਵਾਬ ਦੇਣ ਦੀ ਯੋਜਨਾ ਜਿਹੜਾ ਹੈ ਉਹ ਬਣਾ ਰਿਹਾ ਹੈ। ਯੂਨੀਅਨ ਸ਼ੁੱਕਰਵਾਰ ਤੋਂ ਹੜਤਾਲ ਦੀ ਸਥਿਤੀ ਦੇ ਵਿੱਚ ਸੀ, ਪਰ ਇਸ ਦੀ ਬਜਾਏ ਓਵਰਟਾਈਮ ਤੇ ਪਾਬੰਦੀ ਲਗਾਉਣ ਦਾ ਜਿਹੜਾ ਉਹ ਫੈਸਲਾ ਕੀਤਾ ਹੈ ਤੇ ਲੇਬਰ ਡਿਸਪਿਊਟ ਦੇ ਕੁਝ ਮੁੱਖ ਮੁੱਦਿਆਂ ਦੇ ਵਿੱਚ ਤਨਖਾਹਾਂ ਤੇ ਮੁਆਵਜ਼ੇ ਦੇ ਹੋਰ ਰੂਪ ਵੀ ਸ਼ਾਮਿਲ ਹੈ। ਸੋ ਨਾਲ ਹੀ ਵਧੇਰੇ ਪਾਰਟ ਟਾਈਮ ਸਟਾਫ ਅਤੇ ਵੀਕਐਂਡ ਡਿਲੀਵਰੀ ਦੀ ਸੰਭਾਵਨਾ ਵੀ ਸ਼ਾਮਿਲ ਹੈ। ਡਾਕ ਸੇਵਾ ਨੇ ਕਿਹਾ ਹੈ ਕਿ ਪਿਛਲੇ ਹਫਤੇ ਪਾਰਸਲ ਦੀ ਮਾਤਰਾ ਪਿਛਲੇ ਸਾਲ ਦੇ ਨਾਲੋਂ 50% ਘੱਟ ਸੀ ਤੇ ਘੱਟ ਰਹੀ ਹੈ। BC ਦਾ ਗਰਮੀਆਂ ਦਾ ਸੈਰ ਸਪਾਟਾ ਸੀਜ਼ਨ ਸਿਰਫ ਇੱਕ ਹਫਤੇ, ਕੁਝ ਹੀ ਹਫਤੇ ਯਾਨੀ ਕਿ ਦੂਰ ਹੈ ਤੇ ਸੂਬੇ ਤੇ ਹੁਣ ਆਪਣੇ ਸ਼ੋਰਟ ਟਰਮ ਯਾਨੀ ਥੋੜੇ ਸਮੇਂ ਦੇ ਕਿਰਾਏ STR ਕਾਨੂੰਨਾਂ ਨੂੰ ਅਨੁਕੂਲ ਕਰਨ ਦਾ ਦਬਾਅ ਬਣਿਆ ਹੋਇਆ ਹੈ। BC real estate association ਸੂਬੇ ਨੂੰ ਆਪਣੇ ਥੋੜੇ ਸਮੇਂ ਦੇ ਕਿਰਾਏ ਦੇ ਜਿਹੜੇ ਹੈ ਉਹ ਰਿਹਾਇਸ਼ ਐਕਟ ਦੇ ਤੱਤਾਂ ਨੂੰ ਮੁੜ ਵਿਚਾਰਨ ਦੀ ਮੰਗ ਕਰ ਰਹੀ ਹੈ, ਚੇਤਾਵਨੀ ਦੇ ਰਹੀ ਹੈ ਕਿ ਮੌਜੂਦਾ ਪਹੁੰਚ ਉਹਨਾਂ ਭਾਈਚਾਰਿਆਂ ਦੇ ਲਈ ਅਣਚਾਹੇ ਨਤੀਜੇ ਪੈਦਾ ਕਰ ਰਹੀ ਹੈ ਜੋ ਸੈਰ ਸਪਾਟਾ ਤੇ ਅਸਥਾਈ ਰਿਹਾਇਸ਼ ਤੇ ਜਿਹੜਾ ਹੈ ਉਹ ਬਹੁਤ ਜ਼ਿਆਦਾ ਨਿਰਭਰ ਕਰਦੇ ਨੇ। BCREA ਦੇ ਸਰਕਾਰੀ ਸਬੰਧਾਂ ਅਤੇ ਨੀਤੀ ਦੇ ਸੀਨੀਅਰ ਉਪ ਪ੍ਰਧਾਨ ਟ੍ਰੈਵਰ ਹਾਰਗਰੀਵਜ਼ ਨੇ ਕਿਹਾ ਹੈ ਕਿ ਸਪਸ਼ਟ ਤੌਰ ਦੇ ਉੱਤੇ ਕੋਈ ਵੀ ਕਾਨੂੰਨ ਨੂੰ ਰੱਦ ਕਰਨ ਦੇ ਲਈ ਨਹੀਂ ਕਹਿ ਰਿਹਾ ਤੇ ਅਸੀਂ ਜੋ ਦੇਖਣਾ ਚਾਹੁੰਦੇ ਹਾਂ ਉਹ ਹੈ ਭਾਈਚਾਰਕ ਲੋੜਾਂ ਤੇ ਰਿਹਾਇਸ਼ ਦੀ ਉਪਲਬਧਤਾ ਜਿਹੜੀ ਹੈ ਉਸ ਦੇ ਉਪਾਵਾਂ ਦੇ ਵਿਚਕਾਰ ਵਧੇਰੇ ਧਿਆਨ ਦੇ ਨਾਲ ਸੰਤੁਲਨ ਬਣਾਉਣਾ। ਸੋ ਇਸ ਗਰਮੀਆਂ ਦੇ ਵਿੱਚ ਘੱਟ ਕੈਨੇਡੀਅਨਾਂ ਦੇ ਅਮਰੀਕਾ ਜਾਣ ਦੀ ਜਿਹੜੀ ਉਮੀਦ ਦੇ ਨਾਲ BC ਦੇ ਸਾਰੇ ਕਸਬੇ ਘਰੇਲੂ ਸੈਰ ਸਪਾਟੇ ਦੇ ਵਿੱਚ ਵਾਧੇ ਲਈ ਤਿਆਰੀ ਕਰ ਰਹੇ ਨੇ, ਪਰ ਹਾਰਗਰੀਵਜ਼ ਦਾ ਮੰਨਣਾ ਹੈ ਕਿ ਸੀਮਿਤ ਰਿਹਾਇਸ਼ ਇੱਕ ਵੱਡੀ ਰੁਕਾਵਟ ਬਣ ਸਕਦੀ ਹੈ, ਖਾਸ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਜਿੱਥੇ ਹੋਟਲ ਪਹਿਲਾਂ ਹੀ ਸਮਰੱਥਾ ਤੇ ਜਾਂ ਨੇੜੇ ਹਨ। ਮੌਜੂਦਾ ਨਿਯਮਾਂ ਦੇ ਤਹਿਤ STRs ਮੁੱਖ ਤੌਰ ਦੇ ਉੱਤੇ ਮਾਲਕ ਦੇ ਮੁੱਖ ਨਿਵਾਸ ਅਤੇ ਇੱਕ ਸੈਕੰਡਰੀ ਸੁਈਟ ਤੱਕ ਸੀਮਿਤ ਹਨ। ਨਗਰਪਾਲਿਕਾਵਾਂ ਸਿਰਫ ਤਾਂ ਹੀ ਛੋਟ ਦੇ ਲਈ ਅਰਜ਼ੀ ਦੇ ਸਕਦੀਆਂ ਨੇ ਜੇਕਰ ਉਹਨਾਂ ਦੀ ਕਿਰਾਏ ਦੀ ਖਾਲੀ ਥਾਂ ਦੀ ਦਰ ਲਗਾਤਾਰ 2 ਸਾਲਾਂ ਦੇ ਲਈ 3% ਤੋਂ ਵੱਧ ਜਾਂਦੀ ਹੈ, ਇੱਕ ਸੀਮਾ ਜਿਸ ਨੂੰ ਕੁਝ ਸੈਰ ਸਪਾਟਾ ਸੰਚਾਲਨ ਭਾਈਚਾਰੇ ਪੂਰਾ ਕਰ ਸਕਦੇ ਨੇ। ਇਸ ਨੀਤੀ ਨੇ BC ਦੇ ਬਹੁਤ ਸਾਰੇ ਪ੍ਰਸਿੱਧ ਸਥਾਨਾਂ ਨੂੰ ਜਿਹੜਾ ਉਹ ਇੱਕ ਵਾਰ ਉਪਲਬਧ ਹੋਣ ਤੇ ਇੱਕੋ ਜਿਹੀ ਥੋੜੇ ਸਮੇਂ ਦੀ ਰਿਹਾਇਸ਼ ਦੀ ਪੇਸ਼ਕਸ਼ ਕਰਨ ਤੋਂ ਸਮਰੱਥ ਜਿਹੜਾ ਉਹ ਬਣਾ ਦਿੱਤਾ ਹੈ। ਸੋ ਇਸ ਦੌਰਾਨ ਉਹ ਸ਼ਹਿਰ ਜਿਨ੍ਹਾਂ ਨੇ ਥੋੜੇ ਸਮੇਂ ਦੇ ਲਈ ਵਰਤੋਂ ਦੇ ਲਈ STR zone ਜਾਂ ਫਿਰ ਖਾਸ ਇਮਾਰਤਾਂ ਨਿਰਧਾਰਤ ਕੀਤੀਆਂ ਸਨ, ਹੁਣ ਸਖਤ ਸੂਬਾਈ ਸੀਮਾਵਾਂ ਦੁਆਰਾ ਬੰਨੇ ਹੋਏ ਨੇ। ਅਤੇ ਇਸ ਤੋਂ ਇਲਾਵਾ ਦੇਖਿਆ ਜਾਏ ਤਾਂ ਓਕਨਾਗਨ ਵਰਗੀਆਂ ਥਾਵਾਂ ਤੇ ਹਾਰਗਰੀਵਜ਼ ਨੇ ਕਿਹਾ ਹੈ ਕਿ ਸੈਰ ਸਪਾਟੇ ਦੀ ਗਿਣਤੀ ਜਿਹੜੀ ਹੈ ਉਸ ਦੇ ਵਿੱਚ ਵੱਡੀ ਗਿਰਾਵਟ ਆਈ ਹੈ, ਨਾ ਸਿਰਫ ਜੰਗਲ ਦੀ ਅੱਗ ਜਾਂ ਫਿਰ ਵਾਈਨ ਉਦਯੋਗ ਦੇ ਵਿੱਚ ਮੰਦੀ ਕਾਰਨ, ਸਗੋਂ ਰਿਹਾਇਸ਼ ਦੀ ਘਾਟ ਦੇ ਕਾਰਨ। BC ਸਰਕਾਰ ਨੂੰ ਲਿਖੇ ਇੱਕ ਪੱਤਰ ਦੇ ਵਿੱਚ BCREA ਨੇ ਮੰਗਲਵਾਰ ਨੂੰ ਚਾਰ ਮੁੱਖ ਸਿਫਾਰਸ਼ਾਂ ਦੀ ਜਿਹੜੀ ਹੈ ਉਹ ਰੂਪਰੇਖਾ ਤਿਆਰ ਕੀਤੀ, ਜਿਸ ਦੇ ਮੁਤਾਬਕ ਜ਼ੋਨਿੰਗ ਕੰਟਰੋਲ ਸਥਾਨਕ ਸਰਕਾਰਾਂ ਨੂੰ ਵਾਪਸ ਕਰੋ ਤਾਂ ਜੋ ਉਹ ਮੌਸਮੀ ਮੰਗ ਨੂੰ ਪੂਰਾ ਕਰਨ ਦੇ ਲਈ ਥੋੜੇ ਸਮੇਂ ਦੇ ਕਿਰਾਏ ਦੇ ਜ਼ੋਨਾਂ ਨੂੰ ਸਟ੍ਰੈਟਾ ਹੋਟਲਾਂ ਅਤੇ ਫਰੈਕਸ਼ਨਲ ਓਨਰਸ਼ਿਪ ਦਾ ਵਿਸਥਾਰ ਅਤੇ ਸਪਸ਼ਟੀਕਰਨ ਜਿਹੜਾ ਉਹ ਦਿਓ, ਯਾਨੀ ਕਿ ਓਨਰਸ਼ਿਪ ਜਿਹੜੀ ਹੈ ਉਹ ਇਸ ਦੇ ਮੌਸਮੀ ਮੰਗ ਨੂੰ ਪੂਰਾ ਕਰਨ ਲਈ ਥੋੜੇ ਸਮੇਂ ਦੇ ਕਿਰਾਏ ਦੇ ਜ਼ੋਨਾਂ ਨੂੰ ਜਿਹੜਾ ਹੈ ਉਹ ਦੇਖਿਆ ਜਾ ਸਕੇ, ਬਹਾਲ ਕੀਤਾ ਜਾ ਸਕੇ ਤੇ ਉਸ ਦੇ ਨਾਲ ਹੀ ਸਟ੍ਰੈਟਾ ਹੋਟਲਾਂ ਤੇ ਫਰੈਕਸ਼ਨਲ ਓਨਰਸ਼ਿਪ ਪ੍ਰਾਪਰਟੀਆਂ ਦੇ ਲਈ ਛੋਟਾਂ ਦਾ ਵਿਸਥਾਰ ਅਤੇ ਸਪਸ਼ਟੀਕਰਨ ਦਿਓ, ਜੋ ਕਿ BCREA ਦਾ ਕਹਿਣਾ ਹੈ ਕਿ ਉਲਝਣ ਵਾਲੇ ਨਿਯਮਾਂ ਦੇ ਵਿੱਚ ਫਸੇ ਹੋਏ ਨੇ। ਵੱਡੇ ਹਸਪਤਾਲਾਂ ਦੇ ਨੇੜੇ STR ਛੋਟਾਂ ਦੀ ਇਜਾਜ਼ਤ ਦਿਓ, ਖਾਸ ਕਰਕੇ ਉੱਤਰੀ ਅਤੇ ਅੰਦਰੂਨੀ ਖੇਤਰਾਂ ਦੇ ਵਿੱਚ ਜਿੱਥੇ ਸਿਹਤ ਸੰਭਾਲ ਕਰਮਚਾਰੀ ਥੋੜੇ ਸਮੇਂ ਦੇ ਲਈ ਠਹਿਰਨ ਦੇ ਉੱਤੇ ਨਿਰਭਰ ਕਰਦੇ ਨੇ। ਸੋ ਫਿਲਮ ਅਤੇ ਟੈਲੀਵਿਜ਼ਨ ਉਦਯੋਗ ਦੇ ਲਈ ਪੂਰੀ ਤਰ੍ਹਾਂ ਛੋਟਾਂ ਬਣਾਓ, ਜੋ ਨਵੇਂ ਨਿਯਮਾਂ ਦੇ ਤਹਿਤ ਜਿਹੜਾ ਹੈ ਨਵੇਂ ਨਿਯਮਾਂ ਦੇ ਤਹਿਤ ਕਲਾਕਾਰਾਂ ਅਤੇ ਚਾਲਕ ਦਲ ਨੂੰ ਰੱਖਣ ਦੇ ਲਈ ਸੰਘਰਸ਼ ਕਰ ਰਹੇ ਨੇ। ਸੋ ਸੂਬਾਈ ਸਰਕਾਰ ਨੇ ਪਿਛਲੇ ਸਾਲ ਚੱਲ ਰਹੇ ਰਿਹਾਇਸ਼ੀ ਸੰਕਟ ਨੂੰ ਹੱਲ ਕਰਨ ਦੇ ਲਈ ਥੋੜੇ ਰਿਹਾਇਸ਼ ਐਕਟ ਨੂੰ ਪੇਸ਼ ਕੀਤਾ ਸੀ। ਸੋ ਇਹ ਹੁਣ ਦਲੀਲ ਦਿੰਦੇ ਹੋਏ ਕਿ ਐਸਟੀਆਰਜ਼ ਲੰਬੇ ਸਮੇਂ ਦੇ ਕਿਰਾਏ ਦੀ ਸਪਲਾਈ ਨੂੰ ਜਿਹੜਾ ਉਹ ਘਟਾਉਂਦੇ ਨੇ, ਸੋ ਇਸੇ ਲਈ ਕੀਮਤਾਂ ਨੂੰ ਵਧਾਉਂਦੇ ਨੇ, ਖਾਸ ਕਰਕੇ ਉੱਚ ਮੰਗ ਵਾਲੇ ਖੇਤਰਾਂ ਦੇ ਵਿੱਚ। ਇਸ ਕਾਨੂੰਨ ਦੇ ਵਿੱਚ ਐਸਟੀਆਰ ਹੋਸਟਾਂ ਦੇ ਲਈ ਇੱਕ ਚੰਗੇ ਸੂਬਾਈ ਰਜਿਸਟਰੀ, ਸਥਾਨਕ ਸਰਕਾਰਾਂ ਦੇ ਲਈ ਵਧੀਆ ਲਾਗੂ ਕਰਨ ਦੀਆਂ ਸ਼ਕਤੀਆਂ ਤੇ ਪਾਲਣਾ ਨਾ ਕਰਨ ਤੇ ਮਹੱਤਵਪੂਰਨ ਜੁਰਮਾਨੇ ਵੀ ਸ਼ਾਮਿਲ ਹੈ। ਹਾਊਸਿੰਗ ਮਾਰਕੀਟ ਦੇ ਵਿੱਚ ਹਜੇ ਵੀ ਜਿਹੜੀ ਰਫ਼ਤਾਰ ਹੌਲੀ ਹੈ, ਖਾਸ ਕਰਕੇ ਜਿਹੜੇ ਕੌਂਡੋਜ਼ ਨੇ ਉਹ ਵੀ ਹਜੇ ਕੋਈ ਨਹੀਂ ਖਰੀਦ ਰਿਹਾ। ਟੋਰਾਂਟੋ ਤੇ ਵੈਨਕੂਵਰ ਦੇ ਵਿੱਚ ਕੌਂਡੋਜ਼ ਦੇ ਹਾਲਾਤ ਇਹੀ ਨਜ਼ਰ ਆ ਰਹੇ ਨੇ। ਕਦੋਂ ਤੱਕ ਇਹ ਮਾਰਕੀਟ ਸਥਿਰ ਹੋਣ ਦੇ ਅਸਾਰ ਨੇ? ਆਓ ਜਾਣਦੇ ਹਾਂ ਇਸ ਸੰਬੰਧੀ ਰੀਅਲਟਰ ਗੁਰਵਿੰਦਰ ਸਿੰਘ ਧਾਲੀਵਾਲ ਕੀ ਜਾਣਕਾਰੀ ਸਾਂਝੀ ਕਰ ਰਹੇ ਨੇ। ਘਰਾਂ ਦੀ ਮਾਰਕੀਟ ਦੇ ਵਿੱਚ ਇਸ ਵੇਲੇ ਬਹੁਤ ਕੁਝ ਚੱਲ ਰਿਹਾ, ਪ੍ਰਾਈਸ ਇੰਨੇ ਉੱਪਰ ਜਾ ਰਹੇ ਨੇ, ਕੋਂਡੋ ਮਾਰਕੀਟ ਦੇ ਵਿੱਚ ਵੀ ਕਹਿੰਦੇ ਆ ਬਹੁਤ ਸਲੋ ਚੱਲ ਰਹੀ ਹੈ। ਸੋ ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਰੀਅਲਟਰ ਡਾਕਟਰ ਗੁਰਵਿੰਦਰ ਸਿੰਘ ਧਾਲੀਵਾਲ ਜੀ ਜੁੜੇ ਹੋਏ ਨੇ। ਡਾਕਟਰ ਸਾਹਿਬ, ਇਸ ਵੇਲੇ ਜਿਹੜੀ ਕੋਂਡੋ ਮਾਰਕੀਟ ਹੈ, ਜੇ ਚਾਹੇ ਟੋਰਾਂਟੋ ਦੀ ਗੱਲ ਕਰ ਲਓ ਜਾਂ ਵੈਨਕੂਵਰ ਦੀ ਗੱਲ ਕਰ ਲਓ, ਤੇ ਜਿਹੜੇ ਕੋਂਡੋ ਹੈ ਵਿਕ ਨਹੀਂ ਰਹੇ, ਇਹਦਾ ਮੇਨ ਰੀਜ਼ਨ ਕੀ ਮੰਨਿਆ ਜਾ ਰਿਹਾ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪਿਛਲੇ 2 ਸਾਲਾਂ ਤੋਂ, ਤਕਰੀਬਨ ਤੀਜਾ ਸਾਲ ਹੀ ਹੋ ਗਿਆ ਕਿ ਜਿਸ ਤਰ੍ਹਾਂ ਮਾਰਕੀਟ ਦਾ ਜਿਹੜਾ ਕੈਨੇਡਾ ਦੀ ਨਹੀਂ ਬਲਕਿ ਵਰਲਡ ਵਾਈਡ ਹੀ ਇਹਦਾ ਅਸਰ ਹੈ, ਉਹਦਾ ਲਗਾਤਾਰ ਗਿਰਨਾ ਡਿੱਗਣਾ। ਕਾਰਨ ਉਹਦਾ ਇਹੀ ਹੈ ਕਿ ਪਹਿਲਾਂ ਜਿਹੜਾ ਸਰਕਾਰ ਦੀ ਅਸੀਂ ਕਹਿ ਸਕਦੇ ਹਾਂ ਬੇਧਿਆਨੀ ਵੀ ਹੈ ਤੇ ਕੁਝ ਇੱਕ ਓਵਰਆਲ ਵਰਲਡ ਵਾਈਡ ਜਿਹੜਾ ਫਿਨੋਮੇਨਾ ਦਾ ਅਸਰ ਹੈ। ਤੇ ਹੁਣ ਸਭ ਤੋਂ ਵੱਡਾ ਅਸਰ ਗੁਆਂਢੀ ਮੁਲਕ ਅਮਰੀਕਾ ਦਾ, ਉੱਥੋਂ ਦੀ ਕੋਈ ਟੈਰਿਫ ਦੀ ਅਨਾਉਂਸਮੈਂਟ, ਕੋਈ ਹੋਰ, ਲੋਕਾਂ ਦੇ ਅੰਦਰ ਇੱਕ ਬਹੁਤ ਵੱਡਾ ਫਿਕਰ ਹੈ। ਤੁਸੀਂ ਦੇਖੋ ਕਿ ਕੀਮਤਾਂ ਜਿਹੜੀਆਂ ਨੇ, ਕੀਮਤਾਂ ਨਹੀਂ ਬਹੁਤੀਆਂ ਉੱਚੀਆਂ। ਇਹ ਬੜਾ ਭੁਲੇਖਾ ਕਈ ਵਾਰੀ ਲੱਗਦਾ ਕਿ ਕੀਮਤਾਂ ਬਹੁਤ ਉੱਚੀਆਂ ਨੇ। ਕੀਮਤਾਂ ਸਮਾਂ ਦੀ ਥੱਲੇ ਆਈਆਂ ਹੋਈਆਂ, ਪਰ ਪ੍ਰੋਬਲਮ ਇਹ ਹੈ ਕਿ ਉਹਨਾਂ ਦੇ ਅੰਦਰ ਇੱਕ ਖਤਰਾ ਬਣਿਆ ਹੋਇਆ, ਅਨਸਰਟਨਟੀ, ਇਸ ਤਰ੍ਹਾਂ ਦੀ ਜਿਹੜੀ ਲਗਾਤਾਰ ਬੇਭਰੋਸਗੀ ਸਰਕਾਰਾਂ ਪ੍ਰਤੀ ਵੀ ਤੇ ਓਵਰਆਲ ਜਿਹੜਾ ਆਰਥਿਕ ਨੀਤੀਆਂ ਪ੍ਰਤੀ। ਸੋ ਮੈਨੂੰ ਲੱਗਦਾ ਕਿ ਉਹਦੇ ਕਾਰਨ ਜਿਹੜੇ ਨਵੇਂ ਬਣ ਰਹੇ ਕੌਂਡੋਜ਼ ਨੇ ਉਹ ਵੀ ਅੜੇ ਪਏ ਨੇ ਤੇ ਜਿਹੜੇ ਬਣਾ ਰਹੇ ਨੇ ਉਹਨਾਂ ਨੇ ਕੰਸਟਰਕਸ਼ਨ ਰੋਕ ਦਿੱਤੀ ਹੈ। ਜਿਹੜੇ ਬੰਦੇ ਇਨਵੈਸਟਰ ਨੇ ਉਹ ਮਾਰਕੀਟ ਚੋਂ ਬਾਹਰ ਹੋ ਗਏ ਨੇ, ਫੋਰਨਰ ਪਹਿਲਾਂ ਹੀ ਬਾਹਰ ਧੱਕੇ ਹੋਏ ਨੇ। ਸੋ ਓਵਰਆਲ ਕੈਨੇਡਾ ਦੇ ਵਿੱਚ ਇਹਨੂੰ ਸਾਰੇ ਨੂੰ ਸੋਧਣਾ ਪੈਣਾ, ਵਰਨਾ ਇਹ ਕਾਫੀ ਖਤਰਨਾਕ ਮਾਹੌਲ ਹੈ।
ਜੀ, ਫਸਟ ਟਾਈਮ ਜਿਹਨੇ ਘਰ ਖਰੀਦਣਾ, ਕੀ ਉਹ ਇਸ ਵੇਲੇ ਕੌਂਡੋ ਲੈਣ ਬਾਰੇ ਸੋਚ ਸਕਦਾ?
ਬਿਲਕੁਲ ਜੀ, ਸੋਚ ਰਹੇ ਆ। ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਚ ਬਾਇਰ ਹਨ, ਇਹ ਨਹੀਂ ਕਿ ਬਾਇਰ ਨਹੀਂ, ਪਰ ਸਮੱਸਿਆ ਇਹ ਹੈ ਕਿ ਉਹ ਜੇਬ ਚੋਂ ਪੈਸੇ ਨਹੀਂ ਕੱਢ ਰਹੇ, ਕਿਉਂਕਿ ਉਹਨਾਂ ਨੂੰ ਇਉਂ ਲੱਗਦਾ ਕਿ ਹੋਰ ਪ੍ਰਾਈਸ ਥੱਲੇ ਆਉਣਗੇ, ਹੋਰ ਆਉਣਗੇ। ਹੁਣ ਜਦੋਂ ਥੱਲੇ ਜ਼ਮੀਨ ਤੇ ਡਿੱਗ ਪਏ, ਇਦੋਂ ਥੱਲੇ ਕੀ ਆਉਣਾ? ਹੁਣ ਇਹ ਹੈ ਕਿ ਜਦੋਂ ਇਹ ਸਿਚੁਏਸ਼ਨ ਹੁੰਦੀ ਹੈ ਤੇ ਨਾਲੋਂ ਨਾਲ ਮਾਰਗੇਜ ਅਪਰੂਵਲ ਦੀਆਂ ਜਿਹੜੀਆਂ ਸ਼ਰਤਾਂ ਉਹ ਵੀ ਸਖਤ ਨੇ। 4 ਜੂਨ ਨੂੰ ਹੁਣ ਕੀ ਇੰਟਰਸਟ ਰੇਟ ਥੱਲੇ ਹੋਰ ਆਉਂਦੇ ਆ, ਕਿੰਨੇ ਆਉਂਦੇ ਆ, ਇਹ ਵੀ ਲੋਕਾਂ ਦਾ ਸਵਾਲ ਹੈ। ਹਰ ਵਾਰੀ ਊਠ ਦੇ ਬੁੱਲ ਵਾਂਗੂ ਇਹ ਸਵਾਲ ਬਣਿਆ ਹੁੰਦਾ ਕਿ ਅਗਲੀ ਵਾਰ ਨੂੰ ਦੇਖੋ ਮਹੀਨੇ ਕੁ ਤੱਕ ਕੀ ਥੱਲੇ ਨੂੰ ਆਉਂਦਾ। ਉਹਦੇ ਨਾਲ ਨੁਕਸਾਨ ਇਹ ਹੋ ਰਿਹਾ ਕਿ ਮਾਰਕੀਟ ਖੜੋਤ 'ਚ ਹੈ। ਰੀਅਲ ਸਟੇਟ ਦੀ ਮਾਰਕੀਟ ਜੇ ਖੜੋਤ 'ਚ ਹੈ ਤਾਂ ਉਹਦੇ ਨਾਲ ਬਾਕੀ ਸਾਰੇ ਜਿਹੜੀਆਂ ਅਲੱਗ-ਅਲੱਗ ਚੀਜ਼ਾਂ ਉਹਨਾਂ ਤੇ ਵੀ ਅਸਰ ਪੈ ਰਿਹਾ। ਟਰਾਂਸਪੋਰਟੇਸ਼ਨ ਤੇ ਵੀ ਹੈ, ਡਿਵੈਲਪਮੈਂਟ ਤੇ ਵੀ ਹੈ, ਕੰਸਟਰਕਸ਼ਨ ਤੇ ਵੀ ਹੈ। ਤੇ ਜੇਕਰ ਰੀਅਲ ਸਟੇਟ ਦੀ ਮਾਰਕੀਟ ਚੱਲੂਗੀ ਤਾਂ ਤਕਰੀਬਨ ਤਕਰੀਬਨ ਸਾਰਾ ਕੁਝ ਚੱਲਣਾ। ਸੋ ਫਸਟ ਟਾਈਮ ਬਾਇਰਸ ਲਈ ਇਹ ਮੌਕਾ ਬੜਾ ਵਧੀਆ, ਕਿਉਂਕਿ ਜਿਵੇਂ ਸਰਕਾਰ ਨੇ ਹੁਣ GST ਦੀ ਜਿਹੜੀ ਛੋਟ ਦਿੱਤੀ ਹੈ, ਮਿਲੀਅਨ ਤੋਂ 1.5 ਮਿਲੀਅਨ ਤੱਕ ਦਿੱਤੀ ਹੈ, ਫਸਟ ਟਾਈਮ ਬਾਇਰ ਲਈ ਹੋਰ ਸਹੂਲਤਾਂ ਨੇ, ਈਵਨ ਕਿੰਨੇ ਪਰਸੈਂਟ ਤੇ ਤੁਸੀਂ ਅਪਰੂਵਲ ਹੁੰਦੀ ਹੈ, ਉਹ ਵੀ ਵਧੀਆ ਗੱਲ ਹੈ। ਪਰ ਗੱਲ ਇਸ ਤੋਂ ਤਦੇ ਹੀ ਛੁਟਕਾਰਾ ਹੋਣਾ ਜੇ ਸਰਕਾਰ ਆਪਣੀ ਨੀਤੀ ਦੇ ਵਿੱਚ ਲੋਕਾਂ ਨੂੰ ਭਰੋਸਾ ਦੇਣ ਦੇ ਵਿੱਚ ਕਾਮਯਾਬ ਹੋਊਗੀ। ਹੁਣ ਨਵੀਂ ਸਰਕਾਰ ਹੈ, ਕਾਫੀ ਕੁਝ ਕਰ ਰਹੇ ਹੈ, ਪਰ ਇਹਨਾਂ ਦੇ ਅੰਦਰ ਇੱਕ ਵਿਸ਼ਵਾਸ ਲੋਕਾਂ ਦੇ ਅੰਦਰ ਪੈਦਾ ਕਰਨਾ ਇਹ ਸਭ ਤੋਂ ਵੱਡੀ ਚੁਣੌਤੀ ਹੈ।
ਅੱਛਾ, ਜਿਹੜੇ ਘਰਾਂ ਦੇ ਪ੍ਰਾਈਸ ਹੈ ਉਹ ਉੱਪਰ ਜਾ ਰਹੇ ਨੇ ਤੇ ਜਿਹੜੀਆਂ ਲੋਕਾਂ ਦੀਆਂ ਜੇਬਾਂ ਨੇ ਉਹ ਸੁੰਗੜ ਰਹੀਆਂ ਨੇ। ਸੋ ਅਜਿਹੇ ਦੇ ਵਿੱਚ ਘਰਾਂ ਦੀ ਮਾਰਕੀਟ ਲਈ ਕੀ ਹੋਪ ਕੋਈ ਨਜ਼ਰ ਆ ਰਹੀ ਹੈ, ਜਾਂ ਫਿਰ ਸਰਕਾਰਾਂ ਦੇ ਐਂਗਲ ਤੋਂ ਤੁਸੀਂ ਦੱਸਿਆ ਕੋਈ ਅਜਿਹੇ ਹੱਲ ਕੱਢੇ ਜਾਣਗੇ ਵੀ ਘਰਾਂ ਦੀ ਮਾਰਕੀਟ ਜਿਹੜੀ ਹੈ ਉਹ ਕਮ ਸੇ ਕਮ ਅਫੋਰਡੇਬਲ ਹੋ ਪਾਏਗੀ?
ਜਿੱਥੋਂ ਤੱਕ ਉੱਪਰ ਜਾਣ ਵਾਲੀ ਗੱਲ ਹੈ, ਕਾਫੀ ਹੱਦ ਤੱਕ ਠੀਕ ਨਹੀਂ, ਕਿਉਂਕਿ ਜੇ ਤੁਸੀਂ ਕੰਪੈਰੀਜ਼ਨ ਕਰੋ 2 ਸਾਲ ਪਹਿਲਾਂ ਦੇ, ਉਹਨਾਂ ਦੇ ਵਿੱਚ ਜਿਹੜੀਆਂ ਕੀਮਤਾਂ ਸੀ, ਹੁਣ ਕੀਮਤਾਂ ਕਾਫੀ ਵਿੱਚੋਂ ਥੱਲੇ ਵੀ ਆਈਆਂ। ਹਾਂ, ਕਈ ਇੱਕ ਏਰੀਏ ਨੇ, ਇਲਾਕੇ ਨੇ ਜਿੱਥੇ ਬਹੁਤਾ ਅਸਰ ਨਹੀਂ ਪਿਆ, ਉੱਥੇ ਜ਼ਰੂਰ ਪ੍ਰਾਈਸ ਉੱਥੇ ਖੜੇ ਨੇ, ਪਰ ਲੋਕ ਉਸ ਪ੍ਰਾਈਸ ਤੇ ਨਹੀਂ ਲੈ ਰਹੇ, ਇਸੇ ਕਾਰਨ ਚੀਜ਼ਾਂ ਨਹੀਂ ਵਿਕ ਰਹੀਆਂ। ਰੀਜ਼ਨੇਬਲ ਪ੍ਰਾਈਸ ਤੇ ਕੋਈ ਲਿਸਟਿੰਗ ਹੈ। ਹੁਣ ਮੈਂ ਅੱਜ ਕਰੀਬ ਦੋ ਇਹੋ ਜਿਹੀਆਂ ਪ੍ਰਾਪਰਟੀਆਂ ਆ, ਜਿਨ੍ਹਾਂ ਚੋਂ ਇੱਕ ਕੌਂਡੋ ਆ, ਇੱਕ ਫਾਰਮ ਆ, ਜਿਨ੍ਹਾਂ ਦੇ ਅਸੀਂ ਸਬਜੈਕਟ ਰਿਮੂਵ ਕਰਨੇ ਨੇ। ਮਾਰਗੇਜ ਉਹਨਾਂ ਦੀ ਹੋਈ ਤੇ ਉਸ ਤੋਂ ਬਾਅਦ ਇੱਕ ਉਤਸ਼ਾਹ ਬਣਿਆ। ਇਸ ਤਰ੍ਹਾਂ ਜਿਹੜੇ ਨਵੇਂ ਬਣ ਰਹੇ ਵੱਡੇ ਮਹਿੰਗੇ ਘਰ ਨੇ, ਉਹਨਾਂ ਲਈ ਚੁਣੌਤੀ ਹੈ, ਪਰ ਜਿਹੜੇ ਪੁਰਾਣੇ ਘਰ ਨੇ ਏਰੀਆ ਵਾਈਜ਼, ਕਿਤੇ ਮਿਲੀਅਨ, ਕਿਤੇ ਸਰੀ ਆ 12-13 ਲੱਖ, ਕਿਤੇ ਵੈਨਕੂਵਰ ਆ 15 ਲੱਖ, ਜਾਂ ਇਸ ਤਰ੍ਹਾਂ ਟੋਰਾਂਟੋ ਵੱਲ ਜੋ ਵੀ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਕੀਮਤਾਂ ਬਹੁਤੀਆਂ ਹਾਈ ਨਹੀਂ, ਪਰ ਚਾਦਰ ਦੇਖ ਕੇ ਪੈਰ ਪਹਿਲਾਂ ਨਹੀਂ ਪਸਾਰੇ। ਤਕਰੀਬਨ ਉਹਦੇ 'ਚ ਕੋਈ ਦੋਸ਼ ਨਹੀਂ ਕਿਸੇ 'ਚ। ਜੇ ਅੱਜ ਅਸੀਂ ਕਹੀਏ ਕਿ ਦੇਖੋ ਜੀ ਇਹ ਤਾਂ ਜੀ ਇਹ ਬੰਦਿਆਂ ਨੂੰ ਪਤਾ ਨਹੀਂ ਲੱਗਿਆ, ਐਵੇਂ ਇਸ ਤਰ੍ਹਾਂ ਕਰ ਲਿਆ। ਹਰ ਕੋਈ ਚਾਹੁੰਦਾ ਤਰੱਕੀ ਚਾਹੁੰਦਾ, ਮਿਹਨਤ ਕਰਦੇ ਆ ਸਾਰੇ, ਲੇਕਿਨ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਜਿਹਦੇ ਕਾਰਨ ਸਾਰੇ ਇਸ ਵੇਲੇ ਨੁਕਸਾਨ 'ਚ ਨੇ। ਪਰ ਜਿਹੜੇ ਮਾਰਕ ਕਾਰਨੀ ਦਾ ਇੱਕ ਅਰਥ ਸ਼ਾਸਤਰੀ ਹੈ, ਨੀਤੀ ਵੇਤਾ ਬੰਦਾ, ਦੇਖਦੇ ਹਾਂ ਕਿ ਉਹਦੇ ਲਈ ਇਹ ਚੁਣੌਤੀ ਹੈ, ਉਹ ਕਿਸ ਤਰ੍ਹਾਂ ਹੈਂਡਲ ਕਰਦੇ। ਜੇ ਬਾਕੀ ਮਸਲਿਆਂ ਤੇ ਗੁਆਂਢੀ ਮੁਲਕ ਦੇ ਪ੍ਰਧਾਨ ਟਰੰਪ ਨੂੰ ਉਹ ਜਵਾਬ ਦੇ ਸਕਦਾ ਹੈ ਕਿ ਆਪਣੀ ਆਰਥਿਕਤਾ ਨੂੰ ਬਚਾ ਸਕਦਾ, ਜੇ ਤਾਂ ਬਚਾ ਗਿਆ ਫਿਰ ਤਾਂ ਉਹਨੇ ਲੋਕਾਂ ਦੇ ਮਨਾਂ ਤੇ ਸਮਝ ਲਓ ਕਿ ਸੱਚਮੁੱਚ ਜਿੱਤ ਹਾਸਲ ਕਰ ਲਈ, ਜੇ ਨਾ ਬਚਾ ਸਕੇ ਤਾਂ ਫਿਰ ਨੁਕਸਾਨਦੇਹ ਹੈ।
ਬਹੁਤ ਹੀ ਘੱਟ ਸ਼ਬਦਾਂ ਦੇ ਵਿੱਚ, ਜਿਨ੍ਹਾਂ ਨੇ ਘਰ ਇਸ ਵੇਲੇ ਖਰੀਦਣਾ ਹੈ, ਕਿ ਉਹ ਸੋਚਣ ਇਸ ਬਾਰੇ ਜਾਂ ਹਜੇ ਡਿਲੇ ਕਰਨ?
ਇਹਦੇ ਵਿੱਚ ਤੱਥਾਂ ਦੇ ਆਧਾਰ ਤੇ ਇਹ ਹੈ ਕਿ ਖਰੀਦਣ ਦੀ ਮਾਰਕੀਟ ਇਹ ਹੈ, ਇੱਕ ਸ਼ਬਦ ਦੇ ਵਿੱਚ ਮੈਂ ਕਹਾਂ, ਇਹ ਮਾਰਕੀਟ ਬਾਇਰ ਦੀ ਮਾਰਕੀਟ ਹੈ, ਸੈਲਰ ਦੀ ਨਹੀਂ, ਖਰੀਦਦਾਰ ਦੀ ਮਾਰਕੀਟ ਹੈ, ਵੇਚਣ ਵਾਲੇ ਦੀ ਨਹੀਂ। ਮਜਬੂਰੀ 'ਚ ਵੇਚ ਰਹੇ ਨੇ, ਪਰ ਖਰੀਦਣ ਵਾਲੇ ਇਸ ਸੁਭਾਗ ਦਾ ਫਾਇਦਾ ਉਠਾ ਸਕਦੇ ਨੇ।
ਜੀ, thank you so much.
ਸ਼ੁਕਰੀਆ
ਜੀ। ਸੋ ਘਰਾਂ ਦੀ ਮਾਰਕੀਟ ਦੀ ਗੱਲ ਹੋ ਰਹੀ ਹੈ, ਚਾਹੇ ਕੌਂਡੋਜ਼ ਨੇ ਇਸ ਵੇਲੇ ਬੇਸ਼ੱਕ ਵਿਕ ਨਹੀਂ ਰਹੀ ਹੈ, ਪਰ ਇਹ ਕਿਹਾ ਜਾ ਰਿਹਾ ਵੀ ਇਹਦੇ ਹੱਲ ਕੱਢਣ ਦੀ ਜ਼ਰੂਰ ਸਰਕਾਰਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜੇ ਫਰਸਟ ਹੋਮ, ਪਹਿਲੀ ਵਾਰੀ ਜਿਨ੍ਹਾਂ ਨੇ ਘਰ ਖਰੀਦਣਾ ਹੈਗਾ, ਉਹਨਾਂ ਵਾਸਤੇ ਵੀ ਖਾਸ ਤੌਰ ਦੇ ਉੱਤੇ ਹੈ ਵੀ ਇਹਦੀ ਪੂਰੀ ਜਾਣਕਾਰੀ ਕਿਸੇ ਤੋਂ ਵੀ ਲੈ ਕੇ ਫਿਰ ਹੀ ਆਪਣੇ ਘਰ ਖਰੀਦਣ ਦਾ ਜਿਹੜਾ ਸੁਪਨਾ ਪੂਰਾ ਤੁਸੀਂ ਕਰ ਸਕਦੇ ਹੋ। ਕੈਮਰਾਮੈਨ ਮੇਰੇ ਸਹਿਯੋਗੀ ਜਸਕਰਨ ਜੀ ਦੇ ਨਾਲ ਸ਼ੈਰੀ ਗੌਰਵਾ। 27 ਜੂਨ ਤੋਂ ਲਾਗੂ ਹੋਣ ਵਾਲੇ ਪਾਸਪੋਰਟ ਪ੍ਰੋਗਰਾਮਾਂ ਦੇ ਉੱਤੇ 800 ਮਿਆਦੀ ਕਰਮਚਾਰੀਆਂ ਨੂੰ ਬਰਖਾਸਤ ਕਰਨ ਦਾ ਸੰਘੀ ਸਰਕਾਰ ਦਾ ਫੈਸਲਾ ਪਾਸਪੋਰਟ ਪ੍ਰੋਸੈਸਿੰਗ ਸਮੇਂ ਨੂੰ ਜਿਹੜਾ ਹੈ ਉਹ ਬਿਹਤਰ ਬਣਾਉਣ ਦੀ ਆਪਣੀ ਵਚਨਬੱਧਤਾ ਦੇ ਉਲਟ ਹੈ ਅਤੇ ਕੈਨੇਡੀਅਨਾਂ ਦੇ ਲਈ ਸੇਵਾ ਦੀ ਗੁਣਵੱਤਾ ਨੂੰ ਸਿੱਧੇ ਤੌਰ ਦੇ ਉੱਤੇ ਪ੍ਰਭਾਵਿਤ ਕਰੇਗਾ। ਕੈਨੇਡਾ ਰੋਜ਼ਗਾਰ ਤੇ ਇਮੀਗ੍ਰੇਸ਼ਨ ਯੂਨੀਅਨ ਦੀ ਜਿਹੜੀ ਹੈ ਉਹ ਰਾਸ਼ਟਰੀ ਪ੍ਰਧਾਨ ਰੁਬੀਨਾ ਬਾਊਚਰ ਨੇ ਕਿਹਾ ਹੈ ਕਿ ਸਰਕਾਰ ਕਾਮਿਆਂ ਨੂੰ ਅਸਫਲ ਬਣਾਉਣ ਦੇ ਲਈ ਤਿਆਰ ਕਰ ਰਹੀ ਹੈ। ਉਹਨਾਂ ਨੇ ਕੈਨੇਡੀਅਨਾਂ ਨੂੰ ਪਾਸਪੋਰਟ ਪ੍ਰਕਿਰਿਆ ਤੇਜ਼ ਕਰਨ ਦਾ ਵਾਅਦਾ ਕੀਤਾ ਹੈ, ਫਿਰ ਵੀ ਉਹ ਇਹਨਾਂ ਮਹੱਤਵਪੂਰਨ ਸੇਵਾਵਾਂ ਨੂੰ ਪ੍ਰਦਾਨ ਕਰਨ ਦੇ ਲਈ ਲੋੜੀਂਦੇ ਸਟਾਫ ਦੀ ਕਟੌਤੀ ਕਰ ਰਹੇ ਨੇ। ਇਹਨਾਂ ਨੌਕਰੀਆਂ ਦੇ ਵਿੱਚ ਕਟੌਤੀ ਦੇ ਨਤੀਜੇ ਵਜੋਂ ਲਾਜ਼ਮੀ ਤੌਰ ਦੇ ਉੱਤੇ ਲੰਮੇ ਸਮੇਂ ਤੱਕ ਕੈਨੇਡੀਅਨਾਂ ਲਈ ਪਹੁੰਚ ਯੋਗਤਾ ਜਿਹੜੀ ਹੈ ਉਹ ਘਟ ਜਾਵੇਗੀ। ਕੈਨੇਡਾ ਰੈਵਨਿਊ ਏਜੰਸੀ ਦੇ ਜਿਹੜੇ ਨੇ ਉਹ ਸ਼ੁੱਕਰਵਾਰ ਨੂੰ ਯਾਨੀ 23 ਮਈ ਨੂੰ ਜਾਰੀ ਇੱਕ ਬਿਆਨ ਦੇ ਅਨੁਸਾਰ ਪਾਸਪੋਰਟ ਪ੍ਰੋਗਰਾਮ ਦੇ ਵਿੱਚ 800 ਨੌਕਰੀਆਂ ਖਤਮ ਕਰ ਦਿੱਤੀਆਂ ਜਾਣਗੀਆਂ। ਸੀਆਰਏ ਦੇ ਅੰਦਰ 280 ਹੋਰ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਏਗਾ। ਯੂਐਨਈ ਦੀ ਰਾਸ਼ਟਰੀ ਪ੍ਰਧਾਨ ਅਲੀਸ਼ਾ ਕੰਗ ਨੇ ਕਿਹਾ ਹੈ ਕਿ ਚਿੰਤਾ ਦੀ ਗੱਲ ਇਹ ਹੈ ਕਿ ਅਸੀਂ ਇੱਕ ਅਜਿਹੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਵਾਪਸ ਜਾ ਰਹੇ ਹਾਂ ਜਿੱਥੇ ਲੋਕਾਂ ਨੂੰ ਆਪਣੇ ਪਾਸਪੋਰਟ ਪ੍ਰਾਪਤ ਕਰਨ ਦੇ ਵਿੱਚ ਹੋਰ ਵੀ ਜ਼ਿਆਦਾ ਸਮਾਂ ਲੱਗੇਗਾ ਤੇ ਇਹ ਕੋਵਿਡ-19 ਮਹਾਮਾਰੀ ਦੌਰਾਨ ਹੋਈਆਂ ਵਿਸ਼ਾਲ ਲਾਈਨਅਪਾਂ ਨੂੰ ਵੀ ਚੇਤਾ ਕਰਵਾਉਂਦਾ ਹੈ। ਉਹ ਕਹਿੰਦੇ ਨੇ ਕਿ ਉਸ ਸਮੇਂ ESDC ਨੂੰ ਆਪਣੀ ਜਿਹੜੀ ਹੈ ਉਹ ਸਮਰੱਥਾ ਵਧਾਉਣੀ ਪਈ ਸੀ ਤੇ ਇਹਨਾਂ ਛਾਂਟੀਆਂ ਦੇ ਨਾਲ ਵਿਭਾਗ ਸਿਖਲਾਈ ਪ੍ਰਾਪਤ ਅਤੇ ਸਮਰੱਥ ਪਾਸਪੋਰਟ ਅਧਿਕਾਰੀਆਂ ਨੂੰ ਛੱਡ ਦਿੰਦਾ ਹੈ। ਕੰਗ ਨੇ ਚੇਤਾਵਨੀ ਦਿੱਤੀ ਹੈ ਕਿ ਪਾਸਪੋਰਟ ਪ੍ਰਾਪਤ ਕਰਨ ਦੇ ਲਈ ਅਜੇ ਵੀ ਬਹੁਤ ਜ਼ਿਆਦਾ ਉਡੀਕ ਸਮਾਂ ਚੱਲ ਰਿਹਾ ਹੈ ਤੇ UNE ਦਾ ਕਹਿਣਾ ਹੈ ਕਿ ਨੌਕਰੀਆਂ ਦੇ ਵਿੱਚ ਕਟੌਤੀ ਦੇ ਨਾਲ ਹਾਲਾਤ ਹੋਰ ਵੀ ਵਿਗੜ ਜਾਣਗੇ। ਕੰਗ ਨੇ ਕਿਹਾ ਹੈ ਕਿ ਕੈਨੇਡੀਅਨਾਂ ਨੂੰ ਜਲਦੀ ਪਾਸਪੋਰਟ ਪ੍ਰਾਪਤ ਕਰਨ ਦੇ ਯੋਗ ਹੋਣ ਦੀ ਉਪਲਬਧਤਾ ਬਾਰੇ ਕਾਫੀ ਚਿੰਤਾ ਹੋਣ ਵਾਲੀ ਹੈ। ਸੋ ਉਹ ਜਿਸ ਤਰੀਕੇ ਦੇ ਨਾਲ ਲਾਈਨਅਪ ਦੀ ਗਿਣਤੀ ਉਹ ਕਰ ਰਹੇ ਨੇ, ਉਹ ਸਿਰਫ ਉਦੋਂ ਹੀ ਹੈ ਜਦੋਂ ਤੁਸੀਂ ਅਸਲ ਦੇ ਵਿੱਚ ਪਾਸਪੋਰਟ ਦਫ਼ਤਰ ਦੇ ਵਿੱਚ ਹੁੰਦੇ ਹੋ, ਨਾ ਕਿ ਉਸ ਉਡੀਕ ਸਮੇਂ ਦੀ ਜੋ ਤੁਹਾਡੀ ਇਮਾਰਤਾਂ ਦੇ ਬਾਹਰ ਹੁੰਦਾ ਹੈ। ਉਹਨਾਂ ਨੇ ਦੱਸਿਆ ਕਿ ਮੈਨੂੰ ਖੁਦ ਨੂੰ ਇੱਕ ਨਵਾਂ ਪਾਸਪੋਰਟ ਲੈਣਾ ਪਿਆ ਤੇ ਦਫ਼ਤਰ ਦੇ ਵਿੱਚ ਜਾਣ ਦੇ ਯੋਗ ਹੋਣ ਦੇ ਲਈ ਕਾਫੀ ਇੰਤਜ਼ਾਰ ਵੀ ਕੀਤਾ ਹੈ। ਸੋ ਕੈਨੇਡੀਅਨ ਨਾਗਰਿਕਤਾ ਦੇ ਲਈ ਜ਼ਿੰਮੇਵਾਰ ਸੰਘੀ ਵਿਭਾਗ Immigration, Refugees and Citizenship Canada ਦੇ ਅਨੁਸਾਰ ESDC ਦਾ ਤਰਕ ਹੈ ਕਿ ਕਟੌਤੀਆਂ 2025 ਅਤੇ 2026 ਦੇ ਲਈ ਪਾਸਪੋਰਟ ਅਰਜ਼ੀਆਂ ਦੀ ਗਿਣਤੀ ਦੇ ਵਿੱਚ ਕਮੀ ਦੇ ਅਨੁਮਾਨ ਕਾਰਨ ਹੈ, ਪਰ ਫਰੰਟ ਲਾਈਨ ਵਰਕਰ ਇੱਕ ਵੱਖਰੀ ਕਹਾਣੀ ਦੱਸ ਰਹੇ ਨੇ। ਕੰਗ ਨੇ ਕਿਹਾ ਕਿ ਅਸੀਂ ਇਹ ਉਮੀਦ ਨਹੀਂ ਕਰ ਰਹੇ ਕਿ ਇਹ ਘਟੇਗਾ ਜਾਂ ਕੁਝ ਹੋਰ। ਧੁੱਪ ਅਤੇ ਨਿੱਘ ਦੇ ਲਈ ਤਰਸ ਰਹੇ ਕੈਨੇਡੀਅਨ ਲੋਕ ਹੁਣ ਗਰਮੀਆਂ ਦੀ ਭਵਿੱਖਬਾਣੀ ਤੋਂ ਖੁਸ਼ ਹੋ ਸਕਦੇ ਨੇ, ਕਿਉਂਕਿ ਇਸ ਦੇ ਵਿੱਚ ਹੁਣ ਵਾਧਾ ਹੋ ਰਿਹਾ ਹੈ। ਪਰ ਨਾਲ ਹੀ ਮੌਸਮ ਵਿਗਿਆਨੀਆਂ ਦਾ ਇਹ ਵੀ ਕਹਿਣਾ ਹੈ ਕਿ ਸੀਜ਼ਨ ਇਸ ਗੱਲ ਨੂੰ ਉਜਾਗਰ ਕਰੇਗਾ ਕਿ ਤੁਸੀਂ ਬਹੁਤ ਚੰਗਾ ਪ੍ਰਾਪਤ ਕਰਨ ਜਾ ਰਹੇ ਹੋ ਜਾਂ ਨਹੀਂ। ਜੂਨ, ਜੁਲਾਈ ਅਤੇ ਅਗਸਤ ਦੇ ਮਹੀਨਿਆਂ ਦੇ ਲਈ ਜਿਹੜੀ ਹੈ ਦਾ ਵੈਦਰ ਨੈਟਵਰਕ ਦੀ ਜਿਹੜੀ ਮੌਸਮ ਭਵਿੱਖਬਾਣੀ ਦੇ ਅਨੁਸਾਰ ਇਸ ਗਰਮੀਆਂ ਦੇ ਵਿੱਚ ਕੈਨੇਡਾ ਦੇ ਕੁਝ ਹਿੱਸਿਆਂ ਵਿੱਚ ਸੋਕਾ, ਜੰਗਲ ਦੀ ਅੱਗ ਤੇ ਸ਼ਕਤੀਸ਼ਾਲੀ ਗਰਜ ਤੂਫਾਨ ਦਾ ਵੀ ਖਤਰਾ ਜਿਹੜਾ ਉਹ ਹੋ ਸਕਦਾ ਹੈ। ਦੇਸ਼ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਆਮ ਨਾਲੋਂ ਤਾਪਮਾਨ ਵੱਧ ਹੋਣ ਦੀ ਸੰਭਾਵਨਾ ਹੈ। ਦ ਵੈਦਰ ਨੈਟਵਰਕ ਦੇ ਭਵਿੱਖਬਾਣੀ ਕੇਂਦਰ ਦੇ ਮੈਨੇਜਰ ਨੇ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਜ਼ਿਆਦਾਤਰ ਲੋਕ ਸ਼ੁਰੂ ਦੇ ਵਿੱਚ ਭਵਿੱਖਬਾਣੀ ਦੇਖ ਕੇ ਖੁਸ਼ ਹੋਣਗੇ, ਪਰ ਕੁਝ ਬੇਦਾਅਵੇ ਇਹ ਵੀ ਨੇ ਕਿ ਇਸ ਗਰਮੀਆਂ ਦੇ ਵਿੱਚ ਕੁਝ ਮੁਸ਼ਕਲਾਂ ਵੀ ਆ ਸਕਦੀਆਂ ਨੇ, ਜੋ ਕਿ ਬਹੁਤ ਜ਼ਿਆਦਾ ਗਰਮੀ ਅਤੇ ਦੇਸ਼ ਦੇ ਕੁਝ ਹਿੱਸਿਆਂ ਦੇ ਵਿੱਚ ਕਾਫੀ ਮੀਂਹ ਨਾ ਪੈਣ ਤੇ ਦੇਸ਼ ਦੇ ਹੋਰ ਹਿੱਸਿਆਂ ਵਿੱਚ ਤੂਫਾਨੀ ਮੌਸਮ ਦੇ ਨਾਲ ਵੀ ਆਉਂਦੀਆਂ ਨੇ। ਓਨਟਾਰੀਓ ਤੇ ਕਿਊਬੇਕ ਦੇ ਜ਼ਿਆਦਾਤਰ ਹਿੱਸਿਆਂ ਤੇ ਮੈਰੀਟਾਈਮਸ ਦੇ ਵਿੱਚ ਗਰਮ ਤੇ ਨਮੀ ਵਾਲੀ ਗਰਮੀ ਦੀ ਭਵਿੱਖਬਾਣੀ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਭਿੱਜੀਆਂ ਹੋਈਆਂ ਸਥਿਤੀਆਂ ਦੇ ਕਾਰਨ ਕੁਝ ਸ਼ਕਤੀਸ਼ਾਲੀ ਗਰਜਾਂ ਆਉਣ ਦੀ ਵੀ ਉਮੀਦ ਹੈ ਤੇ ਕੇਂਦਰੀ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਰਾਤ ਦਾ ਤਾਪਮਾਨ ਗਰਮ ਰਹੇਗਾ। ਕੁਝ ਗਰਮੀ ਦੀਆਂ ਲਹਿਰਾਂ ਆਉਣ ਦੀ ਜਿਹੜੀ ਹੈ ਉਹ ਉਮੀਦ ਹੈ, ਸੰਭਾਵਤ ਤੌਰ ਦੇ ਉੱਤੇ ਜੁਲਾਈ ਤੋਂ ਪਹਿਲਾਂ, ਪਰ ਭਵਿੱਖਬਾਣੀ ਕਰਨ ਵਾਲੇ ਇਸ ਖੇਤਰ ਦੇ ਵਿੱਚ ਲਗਾਤਾਰ ਗਰਮੀ ਦੀ ਉਮੀਦ ਨਹੀਂ ਕਰਦੇ। ਲੇਕ ਸੁਪੀਰੀਅਰ ਦੇ ਪੱਛਮ ਵਾਲੇ ਖੇਤਰਾਂ ਨੂੰ ਛੱਡ ਕੇ ਓਨਟਾਰੀਓ ਮਿਨੀਸੋਟਾ ਸੀਮਾ ਦੇ ਵੱਲ ਭਵਿੱਖਬਾਣੀ ਵਧਣ ਦੇ ਨਾਲ ਹਾਲਾਤ ਆਮ ਦੇ ਨਾਲੋਂ ਗਰਮ ਅਤੇ ਸੁੱਕੇ ਹੋ ਜਾਂਦੇ ਨੇ, ਜਿੱਥੇ ਜੰਗਲ ਦੀ ਅੱਗ ਇਸ ਗਰਮੀਆਂ ਦੇ ਵਿੱਚ ਹੋਣ ਵਾਲੇ ਜੋਖਮਾਂ ਦੀ ਝਲਕ ਪਹਿਲਾਂ ਹੀ ਪੇਸ਼ ਕਰ ਰਹੀ ਹੈ। ਹਾਲ ਹੀ ਦੇ ਦਿਨਾਂ ਦੇ ਵਿੱਚ ਕਈ ਭਾਈਚਾਰਿਆਂ ਨੂੰ ਖਾਲੀ ਕਰਵਾਇਆ ਗਿਆ ਹੈ, ਕਿਉਂਕਿ ਖੇਤਰ ਦੇ ਵਿੱਚ ਤੇਜ਼ੀ ਨਾਲ ਵੱਧ ਰਹੀ ਅੱਗ ਫੈਲ ਰਹੀ ਹੈ। ਉਹਨਾਂ ਕਿਹਾ ਕਿ ਸਾਨੂੰ ਇਸ ਗਰਮੀਆਂ ਦੇ ਵਿੱਚ ਵਧੇਰੇ ਚੌਕਸ ਰਹਿਣ ਦੀ ਲੋੜ ਹੈ ਤੇ ਸੱਚਮੁੱਚ ਉਮੀਦ ਹੈ ਕਿ ਅਸੀਂ ਉਹ ਅੱਗਾਂ ਜਿਹੜੀਆਂ ਨੇ ਉਹ ਨਾ ਲਗਾਈਏ, ਕਿਉਂਕਿ ਜੇਕਰ ਉਹ ਸ਼ੁਰੂ ਹੁੰਦੀਆਂ ਨੇ ਤਾਂ ਅੱਗ ਫੈਲਣ ਦੇ ਲਈ ਹਾਲਾਤ ਵਧੇਰੇ ਅਨੁਕੂਲ ਹੋਣਗੇ। ਮੌਸਮ ਵਿਗਿਆਨੀ ਜਿਸ ਚੀਜ਼ ਨੂੰ ਆਮ ਮੰਨਦੇ ਨੇ, ਉਹ ਵੀ ਬਦਲ ਗਈ ਹੈ, ਕਿਉਂਕਿ ਗ੍ਰਹਿ ਗਰਮ ਹੋ ਗਿਆ ਹੈ। ਆਮ ਤੌਰ ਦੇ ਉੱਤੇ ਉੱਪਰ ਜਾਂ ਫਿਰ ਘੱਟ ਤਾਪਮਾਨ ਤੇ ਵਰਖਾ ਦੀ ਭਵਿੱਖਬਾਣੀ ਪਿਛਲੇ ਲਗਭਗ 30 ਸਾਲਾਂ ਦੀ ਔਸਤ ਸਥਿਤੀਆਂ ਤੇ ਆਧਾਰਿਤ ਹੈ। ਫਿਰ ਵੀ ਮੌਸਮ ਸਟੇਸ਼ਨ ਦੇ ਰਿਕਾਰਡ ਦਰਸਾਉਂਦੇ ਨੇ ਕਿ 1940 ਦੇ ਦਹਾਕੇ ਦੇ ਅਖੀਰ ਤੋਂ ਕੈਨੇਡੀਅਨ ਗਰਮੀਆਂ ਦਾ ਤਾਪਮਾਨ ਲਗਭਗ 2 ਡਿਗਰੀ ਵੱਧ ਗਿਆ ਹੈ, ਜਿਸ ਨਾਲ ਜੰਗਲ ਦੀ ਅੱਗ, ਸੋਕਾ ਤੇ ਗਰਮੀ ਦੀਆਂ ਲਹਿਰਾਂ ਦੇ ਵਿੱਚ ਹੋਰ ਵੀ ਵਾਧਾ ਹੋਇਆ ਹੈ। ਇਹ ਠੰਡੀ ਗਰਮੀ ਦੀ ਜਿਹੜੀ ਹੈ ਸੰਭਾਵਨਾ ਨੂੰ ਘੱਟ ਕਰਦਾ ਹੈ। ਇਹ ਗਰਮ ਜਿਹੜੀ ਹੈ ਗਰਮੀ ਦੀ ਸੰਭਾਵਨਾ ਨੂੰ ਵਧੇਰੇ ਬਣਾਉਂਦਾ ਹੈ। ਉਹਨਾਂ ਕਿਹਾ ਕਿ ਪ੍ਰੈਰੀਜ਼ ਦੇ ਦੱਖਣੀ ਹਿੱਸੇ ਦੇ ਵਿੱਚ ਸੋਕਾ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੋ ਸਕਦਾ ਹੈ, ਜਿੱਥੇ ਆਮ ਤੋਂ ਉੱਪਰ ਤਾਪਮਾਨ ਅਤੇ ਆਮ ਤੋਂ ਘੱਟ ਵਰਖਾ ਹੋਣ ਦੀ ਉਮੀਦ ਹੈ। ਨਤੀਜਾ ਇਹ ਹੈ ਕਿ ਗਰਮੀਆਂ ਦੇ ਵਿੱਚ ਹਾਲਾਤ ਹਾਲ ਹੀ ਦੇ ਕੁਝ ਔਖੇ ਸੋਕੇ ਸਾਲਾਂ, ਜਿਵੇਂ ਕਿ 2012 ਨਾਲੋਂ ਬਿਹਤਰ ਹੈ। ਭਵਿੱਖਬਾਣੀ ਦੇ ਵਿੱਚ ਅਜੇ ਵੀ ਅਲਬਰਟਾ, ਸਸਕੈਚੁਅਨ ਤੇ ਮੈਨੀਟੋਬਾ ਦੇ ਉੱਤਰੀ ਹਿੱਸਿਆਂ ਦੇ ਲਈ ਆਮ ਨਾਲੋਂ ਵੱਧ ਤਾਪਮਾਨ ਹੋਣ ਦੀ ਉਮੀਦ ਹੈ, ਪਰ ਲਗਭਗ ਆਮ ਵਰਖਾ ਹੋਵੇਗੀ। ਯੂਕੋਨ ਸੀਮਾ ਦੇ ਨੇੜੇ ਆਮ ਨਾਲੋਂ ਜ਼ਿਆਦਾ ਗਿੱਲੇ ਹੋਣ ਦੀ ਭਵਿੱਖਬਾਣੀ ਨੂੰ ਛੱਡ ਕੇ BC ਤੱਟ ਦੇ ਆਮ ਤਾਪਮਾਨ ਅਤੇ ਵਰਖਾ ਦੇ ਲਗਭਗ ਘੱਟ ਹੋਣ ਦੀ ਉਮੀਦ ਹੈ। ਮਿਨੀਸੋਟਾ ਦੇ ਇੱਕ ਜੱਜ ਦੇ ਵੱਲੋਂ ਹਰਸ਼ ਕੁਮਾਰ ਪਟੇਲ ਨੂੰ ਹਿਊਮਨ ਸਮਗਲਿੰਗ ਦੇ ਮਾਮਲੇ ਦੇ ਵਿੱਚ 10 ਸਾਲ ਦੀ ਸਜ਼ਾ ਸੁਣਾਈ ਗਈ ਹੈ। ਸਾਊਥਰਨ ਮੈਨੀਟੋਬਾ ਦੇ ਵਿੱਚ ਅਮਰੀਕਾ ਕੈਨੇਡਾ ਸਰਹੱਦ ਦੇ ਉੱਤੇ ਇੱਕ ਫੈਮਿਲੀ ਬਹੁਤ ਘੱਟ ਤਾਪਮਾਨ ਦੇ ਕਾਰਨ ਬਰਫ਼ ਦੇ ਵਿੱਚ ਜੰਮਣ ਕਾਰਨ ਆਪਣੀ ਜ਼ਿੰਦਗੀ ਗਵਾ ਗਈ ਸੀ। ਉਸ ਮਾਮਲੇ ਦੇ ਵਿੱਚ ਪਟੇਲ ਦੀ ਭੂਮਿਕਾ ਦੇ ਚਲਦਿਆਂ ਇਹ ਫੈਸਲਾ ਸੁਣਾਇਆ ਗਿਆ ਹੈ। ਇਸ ਕੇਸ ਦੇ ਵਿੱਚ ਦੋ ਲੋਕਾਂ ਤੇ ਆਖਰੀ ਫੋਨ ਕਾਲ ਦੇ ਵਿੱਚ ਚਾਰ ਚਾਰਜ ਸੰਬੰਧੀ ਸੁਣਵਾਈ ਚੱਲ ਰਹੀ ਹੈ, ਜਿਨ੍ਹਾਂ ਦੇ ਉੱਤੇ ਅਮਰੀਕਾ ਦੇ ਵਿੱਚ ਕੈਨੇਡਾ ਤੋਂ ਵਿਅਕਤੀਆਂ ਨੂੰ ਗੈਰ ਕਾਨੂੰਨੀ ਲਿਆਉਣ ਦਾ ਦੋਸ਼ ਲਗਾਇਆ ਗਿਆ ਸੀ। ਕੋਰਟ ਦੇ ਵੱਲੋਂ ਦੱਸਿਆ ਗਿਆ ਕਿ ਜਨਵਰੀ 2022 ਦਾ ਇੱਕ ਅਜਿਹਾ ਗੈਰ ਕਾਨੂੰਨੀ ਆਪਰੇਸ਼ਨ ਇਹ ਚਲਾ ਰਹੇ ਨੇ, ਜਦੋਂ ਕਿ ਇੱਕ ਇੰਡੀਅਨ ਕਪਲ ਆਪਣੇ ਦੋ ਬੱਚਿਆਂ ਦੇ ਨਾਲ ਰਾਤ ਨੂੰ ਅਮਰੀਕਾ ਦੇ ਵਿੱਚ ਐਂਟਰ ਹੋਣ ਸਮੇਂ ਠੰਡ ਨਹੀਂ ਸਹਾਰ ਸਕਿਆ ਤੇ ਬਰਫ਼ ਦੇ ਵਿੱਚ ਜੰਮਣ ਕਾਰਨ ਉਹਨਾਂ ਦੀ ਮੌਤ ਹੋ ਗਈ ਅਤੇ ਉਹਨਾਂ ਦੀਆਂ ਜਿਹੜੀਆਂ ਮ੍ਰਿਤਕ ਦੇਹਾਂ ਜਿਹੜੀਆਂ ਨੇ ਉਹ ਬਾਅਦ ਦੇ ਵਿੱਚ ਲੱਭੀਆਂ ਸਨ। ਪਟੇਲ ਦੇ ਵੱਲੋਂ ਕੈਨੇਡਾ ਤੋਂ ਅਮਰੀਕਾ ਐਂਟਰ ਹੋਏ ਗੈਰ ਕਾਨੂੰਨੀ ਮਾਈਗ੍ਰੈਂਟਸ ਨੂੰ ਰੈਂਟਲ ਵਹੀਕਲਸ ਰਾਹੀਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜਾ ਉਹ ਛੱਡਿਆ ਜਾਂਦਾ ਸੀ, ਜਿਸ ਦੇ ਵਿੱਚ ਸ਼ਿਕਾਗੋ ਵੀ ਸ਼ਾਮਿਲ ਸੀ। ਬਹੁਤ ਸਾਰੇ ਲੋਕਾਂ ਦੇ ਵੱਲੋਂ ਗੈਰ ਕਾਨੂੰਨੀ ਢੰਗ ਦੇ ਨਾਲ ਅਜਿਹਾ ਗੋਰਖ ਧੰਦਾ ਜਿਹੜਾ ਉਹ ਚਲਾਉਣ ਦਾ ਇਹ ਪਹਿਲਾ ਮਾਮਲਾ ਨਹੀਂ ਹੈ। ਪਿਛਲੇ ਸਮੇਂ ਦੌਰਾਨ ਹੋਰ ਵੀ ਅਜਿਹੇ ਕਾਫੀ ਕੇਸ ਸਾਹਮਣੇ ਆਏ ਅਤੇ ਗੈਰ ਕਾਨੂੰਨੀ ਢੰਗ ਦੇ ਨਾਲ ਬਾਰਡਰ ਪਾਰ ਕਰਾਉਣ ਸੰਬੰਧੀ ਸੋਸ਼ਲ ਮੀਡੀਆ ਦੀਆਂ ਵੀਡੀਓਜ਼ ਕਾਫੀ ਚਰਚਾ ਦੇ ਵਿੱਚ ਰਹੀਆਂ ਨੇ। ਬੇਸ਼ੱਕ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲਿਆਂ ਦਾ ਨੰਬਰ ਸਾਊਥਰਨ ਬਾਰਡਰ, ਭਾਵ ਕਿ ਮੈਕਸੀਕੋ ਸਾਈਡ ਦੇ ਉੱਤੇ ਕਾਫੀ ਵੱਡਾ ਹੈ, ਪਰ ਪਿਛਲੇ ਸਮੇਂ ਦੌਰਾਨ ਅਮਰੀਕਾ ਦਾ ਨਾਰਦਰਨ ਜਿਹੜਾ ਹੈ ਉਹ ਨਾਰਦਰਨ, ਭਾਵ ਕਿ ਕੈਨੇਡਾ ਸਾਈਡ ਵਾਲਾ ਬਾਰਡਰ ਵੀ ਚਰਚਾ ਦੇ ਵਿੱਚ ਰਿਹਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਵੀ ਮੈਕਸੀਕੋ ਤੇ ਕੈਨੇਡਾ ਤੇ 25% ਟੈਰਿਫ ਲਾਉਣ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਤਰਕ ਦਿੱਤਾ ਸੀ ਕਿ ਗੈਰ ਕਾਨੂੰਨੀ ਮਾਈਗ੍ਰੈਂਟਸ ਅਤੇ ਡਰੱਗਸ ਦੋਵੇਂ ਮੁਲਕਾਂ ਰਾਹੀਂ ਅਮਰੀਕਾ ਦੇ ਵਿੱਚ ਆਉਂਦਾ ਹੈ। ਬੇਸ਼ੱਕ ਕੈਨੇਡੀਅਨ ਫੈਡਰਲ ਸਰਕਾਰ ਦੇ ਵੱਲੋਂ ਵੀ ਬਾਰਡਰ ਸੁਰੱਖਿਆ ਵਧਾਉਣ ਸੰਬੰਧੀ ਆਪਣਾ ਨਵਾਂ ਪਲਾਨ ਸਾਂਝਾ ਕੀਤਾ, ਜਿਸ ਦੇ ਵਿੱਚ ਜ਼ਿਆਦਾ ਬਾਰਡਰ ਅਧਿਕਾਰੀਆਂ ਦੀ ਤੈਨਾਤੀ ਅਤੇ ਹੈਲੀਕਾਪਟਰਸ ਰਾਹੀਂ ਨਜ਼ਰ ਰੱਖਣ ਦੀ ਗੱਲ ਕੀਤੀ ਗਈ ਹੈ, ਪਰ ਇਸ ਭਾਰਤੀ ਮੂਲ ਦੇ ਪਰਿਵਾਰ ਦਾ ਕੇਸ ਸਭ ਦੇ ਦਿਲ ਨੂੰ ਹਲੂਣਨ ਵਾਲਾ ਸੀ, ਜਿਨ੍ਹਾਂ ਦਾ ਸਬੰਧ ਗੁਜਰਾਤ ਸੂਬੇ ਦੇ ਨਾਲ ਦੱਸਿਆ ਜਾ ਰਿਹਾ ਹੈ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।